ਲੋ ਵੀ ਭਰਾਵੋ, ਅੱਜ ਆਪਾਂ ਪਹੁੰਚ ਗਏ ਬਰਨਾਲੇ ਜ਼ਿਲ੍ਹੇ ਦੇ ਜ- ਬਿਲਕੁਲ ਬੁੱਕਲ ਦੇ ਵਿੱਚ ਪੈਂਦਾ ਪਿੰਡ ਹੰਡਿਆਇਆ, ਜਿੱਥੋਂ ਦਾ ਗੁਰਦੁਆਰਾ ਅੜੀਸਰ ਬਹੁਤ ਮਸ਼ਹੂਰ ਆ, ਤੇ ਬਾਈ ਜੱਗੀ ਕੋਲੇ ਆਏ ਹੋਏ ਆ। ਹੰਡਿਆਏ ਤੋਂ ਜਦੋਂ ਆਪਾਂ ਧਨੌਲੇ ਨੂੰ ਜਾਂਦੇ ਆ, ਰਾਹ ਦੇ ਵਿੱਚ ਇੱਕ ਬੇਰੀ ਆਉਂਦੀ ਆ। ਬਾਈ, ਬੇਰੀ ਤਾਂ ਦਿਖਾਈ ਆ। ਬੇਰੀ ਦੇ ਨੀਚੇ ਟਰੈਕਟਰ ਖੜੇ ਹੁੰਦੇ ਨੇ, ਸ਼ੋਰੂਮ ਕੰਡੀਸ਼ਨਾਂ ਦੇ ਟਰੈਕਟਰ ਨੇ। ਤੇ ਪਹਿਲਾਂ ਬਾਈ ਜੱਗੀ ਨੂੰ ਮਿਲਦੇ ਆ। ਕੀ ਹਾਲ ਆ ਬਾਈ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਵਧੀਆ।
ਤੇ ਆਪਾਂ ਖੜੇ ਆ ਹੰਡਿਆਏ ਕੋਠੇ।
ਹਾਂਜੀ ਬਿਲਕੁਲ।
ਕਿਹੜੇ ਪਾਸੇ ਬਾਈ ਇਹ?
ਸਰਾਂ ਕੋਠੇ ਜੀ,
ਸਰਾਂ ਕੋਠੇ। ਧਨੌ ਹੰਡਿਆਏ ਤੋਂ ਜਦੋਂ ਆਪਾਂ ਧਨੌਲੇ ਨੂੰ ਜਾਂਦੇ, ਸਿੰਗਲ ਸੜਕ ਜਾਂਦੇ ਆ,
ਧਨੌਲੇ ਨੂੰ ਸਿੰਗਲ ਸੜਕ ਜੀ। ਹਾਂ, ਇੱਕ ਬੇਰੀ ਨਿਸ਼ਾਨੀ ਹੈ, ਇੱਕ ਕਰੀਰ ਦੀ ਨਿਸ਼ਾਨੀ ਹੈ ਜੀ। ਕਰੀਰ ਦਿਖਾ ਦਿਓ, ਰੋਡ ਦੇ ਉੱਪਰ ਹੀ ਕਰੀਰ ਆ।
ਇੱਕ ਕਰੀਰ ਲੱਗੀ ਹੋਈ ਆ ਰੋਡ ਦੇ ਉੱਪਰ ਹੀ ਕਰੀਰ ਆ।
ਬਹੁਤ ਪੁਰਾਣਾ ਦਾ, ਸੌ ਸਾਲ ਡੇਢ ਸੌ ਸਾਲ ਪੁਰਾਣਾ ਉਹ।
ਅੱਛਾ, ਸੌ ਡੇਢ ਸੌ ਸਾਲ ਪੁਰਾਣੀ ਕਰੀਰ ਆ।
ਹਾਂਜੀ ਬਿਲਕੁਲ
ਤੇ ਆਪਾਂ ਜਿਹੜਾ ਖੜਾ ਹੈਗਾ ਕਬੋਟਾ ਜਰਮਨ ਵਾਲਾ, ਇੱਥੋਂ ਸਟਾਰਟ ਕਰਦੇ ਹਾਂ।
ਬਿਲਕੁਲ ਜੀ। ਹਾਂਜੀ, ਦੋ ਹਜ਼ਾਰ ਤੇਈ ਮਾਡਲ ਜੀ, ਤੇਈ ਮਾਡਲ, ਛੇ ਸੌ ਸੱਤਰ ਘੰਟੇ।
ਕਿੰਨਾ ਮਾਡਲ ਆ ਬਾਈ ਇਹ? ਦੋ ਹਜ਼ਾਰ ਤੇਈ ਮਾਡਲ ਆ। ਚੱਲਿਆ ਕਿੰਨਾ ਹੋਇਆ ਬਾਈ? ਛੇ ਸੌ ਸੱਤਰ ਘੰਟੇ ਚੱਲਿਆ ਹੋਇਆਗਾ।
ਹਾਂਜੀ,
ਮੂਹਰੇ ਟਾਇਰ ਵੱਡੇ ਪਾਏ ਹੋਏ ਨੇ,
ਮੂਹਰਲੇ ਟਾਇਰ ਵੱਡੇ ਦਸ ਨੰਬਰ ਵਾਲੇ ਨੇ ਜੀ, ਦਸ ਸੋਲਾਂ ਦੇ ਜਦ ਨਾਲ ਦੇ ਨੇ ਜੀ।
ਦਸ ਨੰਬਰ ਵਾਲੇ, ਪਿਛਲੇ ਤਾਂ ਨਾਲ ਦੇ ਹੋਣਗੇ। ਰੇਟ ਕੀ ਆ ਬਾਈ ਇਹਦਾ?
ਇਹਦਾ ਰੇਟ ਹੈਗਾ ਜੀ, ਬਸ ਰੇਟ ਦਾ ਆਪਾਂ ਇੱਕ ਦੇ ਰੇਟ ਕਰ ਦਾਂਗੇ ਸਾਰਿਆਂ ਦਾ, ਫਿਕਸ ਰੇਟ ਹੀ ਕਰ ਦਾਂਗੇ, ਬਸ ਫਿਕਸ ਰੇਟ ਹੀ ਰੱਖ ਦਿੰਦੇ ਜੀ ਆਪਾਂ ਸਾਰਿਆਂ ਦਾ।
ਆਪਾਂ ਫਿਕਸ ਰੇਟ ਹੀ ਆ। ਹੁਣ ਰੇਟ ਉਹ ਦੱਸਦੀ, ਰੱਖੜੀਆਂ ਆ ਗਈਆਂ ਲਵੇ, ਡਿਸਕਾਊਂਟ ਕਰਕੇ ਫਿਕਸ ਰੇਟ ਦੱਸੀ ਜਾਈ।
ਬਸ ਸਾਰਾ ਡਿਸਕਾਊਂਟ ਹੀ ਆ ਜੀ, ਪੂਰੇ ਸੱਤ ਲੱਖ ਦਾ ਦੇ ਦਾਂਗੇ।
ਪੂਰੇ ਸੱਤ ਲੱਖ ਦਾ ਬਣ ਜੂ,
ਤੇਈ ਦਾ ਸੱਤਵਾਂ ਮਹੀਨਾ, ਪਚਵੰਜਾ ਜ਼ੀਰੋ ਦੋ, ਥ੍ਰੀ ਸਪੀਡ, ਬਸ।
ਪੂਰੇ ਸੱਤ ਲੱਖ ਦਾ। ਤੇ ਜਿਹੜਾ ਇੱਧਰ ਖੜਾ ਬਾਈ ਮਹਿੰਦਰਾ ਨੋਵੋ, ਇਹ ਕਿੰਨਾ ਮਾਡਲ ਆ?
ਨੋਵੋ ਦੋ ਹਜ਼ਾਰ ਬਾਈ, ਹਾਂ, ਸੈਟਲ ਗੇਅਰ, ਸੈਟਲ ਗੇਅਰ, ਡੀ I ਅਠਵੰਜਾ ਪਾਵਰ ਵਾਲਾ, ਹਾਂ, ਫਸਟ ਪਾਰਟੀ ਦਾ, ਗਿਆਰਾਂ ਸੌ ਕੁਛ ਘੰਟੇ ਚੱਲ ਗਿਆ ਇਹ।
ਦੋ ਹਜ਼ਾਰ ਬਾਈ ਮਾਡਲ ਆ, ਸੈਟਲ ਗੇਅਰ ਆ। ਇਹ ਕਿੰਨਾ ਚੱਲਿਆ ਹੋਇਆ ਹੈਗਾ? ਅਠਵੰਜਾ ਪਾਵਰ ਵਾਲਾ, ਫਸਟ ਪਾਰਟ, ਗਿਆਰਾਂ ਸੌ ਕੁਛ ਘੰਟੇ ਚੱਲਿਆ ਹੋਇਆ। ਟਾਇਰ ਫਿਰ ਨਾਲ ਦੇ ਬਾਈ?
ਟਾਇਰ ਚਾਰੇ ਨਾਲ ਦੀ, ਸਲੈਂਸਰ ਦਾ ਰੰਗ ਵੀ ਉਵੇਂ ਪਿਆ ਜੀ ਹਜੇ ਤਾਂ,
ਟਾਇਰ ਚਾਰੇ ਨਾਲ, ਸਲੈਂਸਰ ਦਾ ਰੰਗ ਵੀ ਹਜੇ ਉਵੇਂ ਪਿਆ ਹੈਗਾ।
ਹਜੇ ਮੱਚਿਆ ਨਹੀਂ ਕਿਸੇ ਪਾਸਿਓਂ।
ਇਹਦਾ ਰੇਟ ਕੀ ਹੈ ਬਾਈ ਫਿਰ?
ਬਸ ਫਿਕਸ ਪ੍ਰਾਈਜ਼ ਹੀ ਰੱਖ ਦਿੰਦੇ ਆ ਬਾਈ ਅੱਜ ਧਰਮੇ ਆਪਾਂ, ਛੇ ਲੱਖ ਤੇ ਪਚਾਸੀ ਹਜ਼ਾਰ ਦੇ ਦਾਂਗੇ।
ਕਿੰਨਾ ਬਾਈ? ਛੇ ਲੱਖ ਤੇ ਪਚਾਸੀ ਹਜ਼ਾਰ।
ਹਾਂ,
ਤੇ ਮੈਨੂੰ ਕਹਿ ਦੱਸ ਦੇ ਵੀ ਸਾਰੇ ਟਰੈਕਟਰ ਪੰਜਾਬ ਨੰਬਰ ਹੈ
ਸਾਰੇ ਪੰਜਾਬ ਆ, ਇੱਕ ਨੰਬਰ ਹਰਿਆਣਾ, ਬਸ ਉਹ ਦੱਸ ਦਾਂਗੇ, ਉਹ ਦੱਸ ਦਾਂਗੇ ਆਪਾਂ।
ਇੱਕ, ਉਹ ਆਪਾਂ ਦੱਸ ਦੇ, ਉਹ ਆਪਾਂ ਦੱਸ, ਹਾਂ ਉਹ ਪਹਿਲਾਂ ਦੱਸ ਦਾਂਗੇ। ਤੇ ਆਹ ਸੋਨਾਲੀਕਾ, ਇਹ ਕਿੰਨਾ ਮਾਡਲ ਆ?
ਸੋਨਾਲੀਕਾ ਦੋ ਹਜ਼ਾਰ ਸਤਾਰਾਂ ਮਾਡਲ,
ਦੋ ਹਜ਼ਾਰ ਸਤਾਰਾਂ ਮਾਡਲ ਆ,
ਜਿੰਨਾ ਹੈਗਾ ਸਾਰਾ ਰੀਜਨਲ, ਸਾਰੇ ਰੀਜਨਲ ਨੇ।
ਸਾਰਾ ਰੀਜਨਲ
ਕੀ ਕਹਿਣਾ ਕਿਤੇ ਮਾੜਾ ਮੋਟਾ ਹੋਇਆ ਉਹ ਦੱਸ ਦਾਂਗੇ ਜਦੋਂ ਬੰਦਾ ਫੋਨ ਲਾਊ ਆਪਾਂ ਨੂੰ।
ਬਾ, ਜਿਹੜਾ ਹੋਇਆ ਉਹ ਆਪਾਂ ਪਹਿਲਾਂ ਦੱਸ ਦਿਓ।
ਹਾਂ, ਕੀ ਕਹਿਣਾ ਕਿਤੇ ਮਾੜਾ ਮੋਟਾ, ਸੌ ਖਾਣ ਨੂੰ ਬੰਪਰ ਹੋਣ, ਉਹ ਹੈ ਨਹੀਂ ਕੋਈ ਹੋਰ, ਬਸ।
ਠੀਕ ਹੈ, ਉਹ ਤਾਂ ਬਾਹਰਲੀ ਸਾਈਡ ਆ ਗਈ ਨਾ, ਬੰਪਰ ਤਾਂ ਬਾਹਰੇ ਆ ਗਈ।
ਹਾਂ,
ਸਤਾਰਾਂ ਮਾਡਲ ਆ ਬਈ, ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ ਚੱਲ ਗਿਆ ਹੋ ਜੀ ਇਹ ਦੋ ਹਜ਼ਾਰ ਇੱਕੀ ਸੌ ਘੰਟਾ, ਦੋ ਹਜ਼ਾਰ ਇੱਕੀ ਸੌ ਘੰਟਾ।
ਦੋ ਹਜ਼ਾਰ ਇੱਕੀ ਸੌ ਘੰਟਾ। ਰੇਟ ਕੀ ਆ ਬਈ ਇਹਦਾ?
ਰੇਟ ਇਹ ਦੇ ਦਾਂਗੇ ਜੀ ਆਪਾਂ ਚਾਰ ਲੱਖ ਸੱਤਰ ਹਜ਼ਾਰ ਦਾ।
ਚਾਰ ਲੱਖ ਸੱਤਰ ਹਜ਼ਾਰ ਦਾ।
ਹਾਂਜੀ, ਤਰਵੰਜਾ ਦਸ ਆ ਇਹ ਹੈ ਜੀ ਨੰਬਰ ਐਚ ਆਰ ਹਰਿਆਣਾ ਨੰਬਰ ਦਾ, ਡਬਲ ਪੀਟੀਓ ਆ, ਡਬਲ ਡਿਸਟ੍ਰੀਬਿਊਟਰ ਆ।
ਤੇ ਜਿਹੜਾ ਆਹ ਖੜਾ ਤਰਵੰਜਾ ਦਸ, ਹਰਿਆਣਾ ਨੰਬਰ ਦਾ,
ਜਿੰਨਾ ਹੈਗਾ ਇਕੱਲਾ ਮਾੜੀ ਮੋਟੀ ਮਰਾੜਾਂ ਦੀ ਟੱਚਿੰਗ ਹੋਈ ਵੀ ਆ, ਚਿਰ ਦੀ ਪਹਿਲਾਂ ਦੀ।
ਇਕੱਲੇ ਮਰ ਪਹਿਲਾਂ ਦੀ, ਟਾਇਰ ਨਵੇਂ ਨੇ, ਮੂਹਰੇ
ਹਾਂਜੀ, ਸੋ ਬੇਦਾਗਾ, ਟਾਇਰ ਨਵੇਂ ਨੇ, ਇੰਜਨ ਦਾ ਕੰਮ ਵੀ ਫੁੱਲ ਹੋਇਆ ਵਿਆ, ਆਪਣੀ ਜ਼ਿੰਮੇਵਾਰੀ ਹੈ ਇੰਜਨ ਦੇ ਕੰਮ ਦੀ, ਬੇਸ਼ੱਕ ਆਪਣੇ ਕੋਲੋਂ ਪੱਕਾ ਬਿੱਲ ਲੈ ਜੀ, ਆਪਾਂ ਉਹਦੇ ਹੱਥੀਂ ਕਰਵਾਇਆਗਾ।
ਫੁੱਲ ਹੋਇਆ ਹੋਇਆ। ਰੇਟ ਕੀ ਹੈ ਬਾਈ?
ਇਹ ਮਿਲ ਜੂ ਸਾਢੇ ਚਾਰ ਲੱਖ ਦਾ ਜੀ ਪੂਰੇ ਦਾ।
ਸਾਢੇ ਚਾਰ ਲੱਖ ਪੂਰੇ ਦਾ। ਤੇ ਜਿਹੜਾ ਸਵਰਾਜ ਨੌ ਸੌ ਉਣੱਤਰ ਖੜਾ ਹੈਗਾ,
ਇਹ ਨੌਂ ਸੌ ਉਣਹੱਤਰ ਆ, ਇਹ ਬਾਈ ਮਾਡਲ ਆ।
ਬਾਈ ਮਾਡਲ ਆ।
ਹਾਂ, ਸਾਰਾ ਟਰੈਕਟਰ ਸੀਲਡ ਆ, ਸਾਰਾ ਓਰੀਜਨਲ ਆ।
ਸਾਰਾ ਟਰੈਕਟਰ ਸੀਲਡ ਹੈ?
ਅੱਜ ਇਹਦੇ ਵਿੱਚ ਵੱਡਾ ਡਿਸਕਾਊਂਟ ਆ।
ਵੱਡਾ ਡਿਸਕਾਊਂਟ?
ਬ- ਪੂਰਾ ਵੱਡਾ ਡਿਸਕਾਊਂਟ ਆ। ਅੱਠ ਸੌ ਪਚਵੰਜਾ ਟਰੈਕਟਰ ਤਿੰਨ ਸਪੀਡ ਦੇ ਵਿੱਚ ਸਾਢੇ ਸੱਤ ਲੱਖ ਦਾ ਆਮ ਨਾਰਮਲ ਸੇਲ ਹੁੰਦਾਗਾ।
ਇਹ ਆਪਾਂ
ਅੱਠ ਲੱਖ ਦਾ ਵੀ ਸੇਲ ਹੋ ਜਾਂਦਾ। ਇਹ ਆਪਾਂ ਸਾਢੇ ਸੱਤ ਲੱਖ ਦੀ ਦੇ ਦਾਂਗੇ ਸਰ।
ਸਾਢੇ ਸੱਤ ਲੱਖ ਦਾ?
ਸਾਢੇ ਸੱਤ ਲੱਖ ਦਾ।
ਸਵਰਾਜ ਨੌਂ ਸੌ ਉਣਹੱਤਰ।
ਨੌਂ ਸੌ ਉਣਹੱਤਰ।
ਤੇ ਜਿਹੜਾ ਨਿਊ ਹਾਲੈਂਡ ਖੜਾ ਸੁਪਰ?
ਸੁਪਰ ਪਲੱਸ ਦੋ ਹਜ਼ਾਰ ਇੱਕੀ ਮਾਡਲ।
ਮੂਰੇ ਵੇਟ ਲਵਾਏ ਪਏ ਨੇ, ਵੱਡੇ ਟਾਇਰ ਪਵਾਏ ਪਏ, ਕਨੋਪੀ ਲੱਗੀ ਪਈ ਆ।
ਮੂਰੇ ਵੇਟ ਲੱਗੇ ਨੇ, ਵੱਡੇ ਟਾਇਰ ਨੇ, ਕਨੋਪੀ ਲੱਗੀ ਹੋਈ ਆ।
ਜਾਣੀ ਕਿ ਪੰਜਾਹ ਹਜ਼ਾਰ ਦੀ ਸੈਸਰੀ ਲੱਗੀ ਪਈ ਰੇਟ ਕੀ ਰਹੂ ਬਾਈ ਇਹਦਾ?
ਚਾਲੀ ਹਾਂ ਪੰਜਾਹ ਹਜ਼ਾਰ ਦਾ ਅਸੈਸਰੀ ਲੱਗੀ ਆ।
ਮਾਡਲ ਕਿੰਨਾ ਪਹਿਲਾਂ?
ਮਾਡਲ ਦੋ ਹਜ਼ਾਰ ਇੱਕੀ, ਪੰਜਾਬ ਨੰਬਰ।
ਦੋ ਹਜ਼ਾਰ ਇੱਕੀ।
ਸਾਰਾ ਸੀਲਡ।
ਸਾਰਾ ਸੀਲਡ, ਤਿੰਨ ਸਪੀਡ ਜੂਜੀ ਗੇਅਰ।
ਜੂਜੀ ਗੇਅਰ, ਤਿੰਨ ਸਪੀਡ।
ਰੇਟ ਦੱਸ ਦੇ ਫਿਰ ਹੁਣ।
ਸੁਪਰ ਪਲੱਸ ਰੇਟ ਇਹਦਾ ਜੀ ਛੇ ਲੱਖ ਤੇ ਸੱਤਰ ਹਜ਼ਾਰ ਦਾ ਦੇ ਦਾਂਗੇ ਆਪਾਂ ਲਾਸਟ।
ਛੇ ਲੱਖ ਸੱਤਰ ਹਜ਼ਾਰ ਦਾ। ਤੇ ਇੱਧਰ ਆ ਗਏ ਅੱਠ ਸੌ ਪਚਵੰਜਾ।
ਜਾਂ।
ਜਿੰਨੇ ਹੈਗੇ ਨੇ ਸਾਰੇ ਅੱਠ ਸੌ ਪਚਵੰਜਾ ਨੇ, ਸਾਰੇ ਸ਼ੋਰੂਮ ਕੰਡੀਸ਼ਨ।
ਸਾਰੇ ਸ਼ੋਰੂਮ ਨੇ।
ਆ ਕਿੰਨਾ ਮਾਡਲ ਆ ਬਾਈ?
ਦੋ ਹਜ਼ਾਰ ਬਾਈ ਮਾਡਲ।
ਦੋ ਹਜ਼ਾਰ ਬਾਈ ਮਾਡਲ ਆ, ਘੋੜਾ ਬੰਪਰ ਲੱਗਿਆ ਹੋਇਆ।
ਫਾਈਬਰ ਦੀ ਛਤਰੀ ਆ।
ਫਾਈਬਰ ਦੀ ਛਤਰੀ ਲੱਗੀ ਹੋਈ ਆ। ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ, ਸਾਰਾ ਸੀਲਡ।
ਸਾਰਾ ਸੀਲਡ ਆ।
ਚੱਲਿਆ ਕਿੰਨਾ ਹੋਇਆ ਬਾਈ ਇਹ?
ਬਾਰਾਂ ਤੇਰਾਂ ਸੌ ਘੰਟਾ।
ਬਾਰਾਂ ਤੇਰਾਂ ਸੌ ਘੰਟਾ। ਰੇਟ ਕੀ ਆ ਫਿਰ ਇਹਦਾ?
ਰੇਟ ਇਹ ਦੇ ਦਾਂਗੇ ਜੀ ਆਪਾਂ ਸੱਤ ਲੱਖ ਤੀਹ ਹਜ਼ਾਰ ਦਾ।
ਸੱਤ ਲੱਖ ਤੇ ਤੀਹ ਹਜ਼ਾਰ।
ਹਜ਼ਾਰ ਦਾ।
ਤੇ ਜਿਹੜਾ ਆ ਖੜਾ ਹੈਗਾ?
ਦੋ ਹਜ਼ਾਰ ਅਠਾਰਾਂ।
ਦੋ ਹਜ਼ਾਰ ਅਠਾਰਾਂ ਮਾਡਲ ਆ। ਇਹ ਤਾਂ ਫਿਰ ਸਾਰਾ ਸੀਲਡ ਆ, ਸਾਰਾ ਓਰੀਜਨਲ ਆ। ਮੈਨੂੰ ਲੱਗਦਾ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਹੁਣ।
ਸਾਰੇ ਸਾਰੇ ਓਰੀਜਨਲ, ਸਾਰੇ ਕਹਿਣ ਦੀ ਕੀ
ਆਪਾਂ ਮਾਡਲ ਤੇ ਰੇਟ ਦੱਸ ਦਈਏ ਫਿਰ ਹੁਣ। ਆ ਜਿੰਨੇ ਇੱਧਰ ਸਵਰਾਜ ਖੜੇ ਨੇ ਬਾਈ, ਮਾੜਾ ਕੈਮਰਾ ਮਾਰਦੇ ਆਪਾਂ ਮਾਡਲ ਤੇ ਰੇਟ ਦੱਸ ਦਾਂਗੇ।
ਹਾਂ, ਮਾਡਲ ਤੇ ਰੇਟ ਦੱਸ। ਰੇਟ ਹੀ ਦੱਸ ਦਿੰਦੇ। ਸਾਰੇ ਸੀਲਡ ਨੇ, ਸਾਰੇ ਨਵੇਂ ਨੇ।
ਸਾਰੇ ਸੀਲਡ ਨੇ, ਸਾਰੇ ਪੰਜਾਬ ਨੰਬਰ ਨੇ।
ਸਾਰੇ ਪੰਜਾਬ ਨੇ।
ਪਹਿਲੀ ਪਾਰਟੀ?
ਸਾਰੇ, ਪਹਿਲੀ ਸਾਰੀਆਂ ਫਸਟ ਪਾਰਟੀ।
ਸਾਰੀਆਂ ਫਸਟ। ਆਹ ਹੈਗਾ ਅਠਾਰਾਂ ਮਾਡਲ।
ਸਾਰਿਆਂ ਦੀ ਲੋਨ ਕਰਵਾ ਦਾਂਗੇ। ਅਠਾਰਾਂ ਮਾਡਲ।
ਰੇਟ ਕੀ ਹੈ ਫਿਰ ਇਹਦਾ?
ਇਹ ਦੇ ਦਾਂਗੇ ਜੀ ਆਪਾਂ ਸੱਤਰ ਹਜ਼ਾਰ ਦਾ, ਪੰਜ ਲੱਖ ਤੇ ਸੱਤਰ ਹਜ਼ਾਰ।
ਪੰਜ ਲੱਖ ਤੇ ਸੱਤਰ ਹਜ਼ਾਰ ਦਾ। ਤੇ ਜਿਹੜਾ ਆ ਖੜਾ ਹੈਗਾ?
ਦੋ ਹਜ਼ਾਰ ਇੱਕੀ ਮਾਡਲ।
ਦੋ ਹਜ਼ਾਰ ਇੱਕੀ ਮਾਡਲ ਆ।
ਚੌਦਾਂ ਦੇ ਟਾਇਰਾਂ ਵਾਲਾ, ਸੈਂਟਰ ਗੇਅਰ ਆ, ਇੱਕੀ ਮਾਡਲ ਹੈ। ਆਪਾਂ ਦਵਾ ਦੇ ਦਾਂਗੇ ਸਵਾ ਛੇ ਲੱਖ ਦਾ ਪੂਰੇ ਦਾ।
ਸਵਾ ਛੇ ਲੱਖ ਰੁਪਏ ਦਾ। ਤੇ ਜਿਹੜਾ ਆ ਖੜਾ ਤਿੰਨ ਸਪੀਡ ਵਾਲਾ?
ਦੋ ਸੌ ਉਣਹੱਤਰ ਘੰਟੇ ਚੱਲਿਆ, ਓਨਰ ਕਾਰਡ ਚੈੱਕ ਕਰਵਾ ਲਈ। ਪੰਜਾਹ ਹਜ਼ਾਰ ਦਾ ਪੂਰੀ ਦਾ ਸਮਾਨ ਆ, ਪੱਚੀ ਦਾ ਪਲੇਟਫਾਰਮ ਆ, ਪੰਦਰਾਂ ਦੀ ਛਤਰੀ, ਦਸ ਦਾ ਬੰਪਰ ਆ।
ਪਲੇਟਫਾਰਮ ਲਵਾਤਾ, ਕਨੋਪੀ ਲਵਾਤੀ।
ਇਹ ਇਹ ਹੋ ਜਾਊਗਾ ਜੀ ਪਚੱਤਰ ਹਜ਼ਾਰ ਦਾ, ਸੱਤ ਲੱਖ ਤੇ ਪਚੱਤਰ ਹਜ਼ਾਰ।
ਸੱਤ ਲੱਖ ਤੇ ਪਚੱਤਰ ਹਜ਼ਾਰ ਦਾ। ਤੇ ਜਿਹੜਾ ਆ ਖੜਾ ਹੈਗਾ?
ਦੋ ਹਜ਼ਾਰ ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਮਾਡਲ, ਫਸਟ ਪਾਰਟੀ।
ਜਿੰਨਾ ਹੈਗਾ ਸਾਰਾ ਓਰੀਜਨਲ ਆ। ਸਿੱਧੇ ਟਰੈਕਟਰ ਨੇ, ਸਾਰੇ ਓਰੀਜਨਲ ਨੇ।
ਸਾਰੇ ਓਰੀਜਨਲ ਨੇ।
ਕਿਸੇ ਪਾਸੇ ਬੰਪਰ ਨੂੰ ਛੱਡ ਕੇ ਕੱਲਾ।
ਬੰਪਰ ਨੂੰ ਛੱਡ ਕੇ ਉਹ ਤਾਂ ਚੱਲ ਬਾਹਰ।
ਕੱਲਾ ਬੰਪਰ ਨੂੰ ਛੱਡ ਕੇ, ਲਿੰਕਾਂ ਦੇ ਵੀ ਕਿਤੇ ਕੋਈ ਕਲਮ ਨਹੀਂ ਹੈਗੀ ਕਿਸੇ ਟਰੈਕਟਰ ਦੀ।
ਰੇਟ ਕੀ ਹੈ ਇਹਦਾ?
ਬਸ ਇੱਕੋ ਹੀ ਰੇਟ ਆ ਇਹਦਾ, ਸਾਢੇ ਚਾਰ ਲੱਖ ਰੁਪਈਆ।
ਸਾਢੇ ਚਾਰ ਲੱਖ।
ਸਾਢੇ ਚਾਰ ਲੱਖ।
ਤੇ ਜਿਹੜਾ ਸਵਰਾਜ ਸੱਤ ਸੌ ਚੁਤਾਲੀ ਖੜਾ?
ਇਹ ਤਾਂ ਜਮਾ ਨਵਾਂ ਆ ਗਿਆ ਜੀ।
ਜਮਾ ਨਵਾਂ ਹੈਗਾ। ਮੈਂ ਇਹ ਕਹਿਣਾ ਹੈਗਾ ਵੀ ਏਜੰਸੀ ਚ ਨਾ ਜਾਇਓ, ਪਹਿਲਾਂ ਉਰੇ ਆਇਓ।
ਜਮਾਂ ਨਵਾਂ ਆ। ਬਸ।
ਮਾਡਲ?
ਛਿਹੱਤਰ ਛਿਹੱਤਰ ਘੰਟੇ, ਦੋ ਹਜ਼ਾਰ ਚੌਵੀ ਮਾਡਲ ਆ, ਆਰਸੀ ਪੱਚੀ ਦੀ ਆ।
ਆਰਸੀਬੀ ਪੱਚੀ ਦੀ ਆ, ਪੱਚੀ ਵੀ ਚੱਲਦਾ।
ਪੱਚੀ ਚੱਲਦਾ।
ਛਿਹੱਤਰ ਘੰਟੇ ਓਰੀਜਨਲ ਚੱਲਿਆ ਹੋਇਆ।
ਦੋ ਸੌ ਛਿਹੱਤਰ ਘੰਟੇ। ਹਜੇ ਟਾਇਰ ਉਵੇਂ ਹੀ ਪਏ ਨੇ।
ਟਾਇਰ ਵੀ ਉਵੇਂ ਹਾਂ।
ਅਗਲੇ ਵੀ ਆ ਪਏ ਨੇ। ਆ ਬੈਕ ਤੇ ਵੀ ਉਵੇਂ ਹੀ ਪਏ ਨੇ ਨਿਸ਼ਾਨ ਆ ਦੇ।
ਬੈਕ ਤੇ ਵੀ ਉਵੇਂ ਪਏ ਨੇ। ਹੁਣ ਮੈਨੂੰ ਐਂ ਦੱਸ ਦੇ ਬਾਈ, ਏਜੰਸੀ ਨਾਲੋਂ ਕਿੰਨਾ ਫਾਇਦਾ ਕਰ ਦੇਂਗੇ?
ਏਜੰਸੀ ਨੂੰ ਲੱਖ ਰੁਪਏ ਦਾ ਫਾਇਦਾ ਜੀ ਸਿੱਧਾ।
ਸਿੱਧਾ ਲੱਖ ਰੁਪਏ ਦਾ ਫਾਇਦਾ।
ਹਾਂਜੀ।
ਰੇਟ ਕੀ ਆ ਹੁਣ?
ਸਾਢੇ ਸੱਤ ਲੱਖ ਦਾ ਜੀ।
ਸਾਢੇ ਸੱਤ ਲੱਖ ਰੁਪਏ ਦਾ।
ਸਾਢੇ ਸੱਤ ਲੱਖ ਦਾ, ਕਾਪੀ ਬਣੀ ਹੋਈ ਆ।
ਲੋਨ ਸਾਢੇ ਛੇ ਲੱਖ ਦਾ ਕਰਵਾ ਦਾਂਗੇ ਜੀ।
ਲੱਖ ਰੁਪਇਆ ਸੌਰਾ ਸੱਤ ਸੌ ਚੁਤਾਲੀ ਆ
ਲੱਖ ਰੁਪਇਆ ਦੇ ਕੇ ਬਸ। ਬੰਪਰ ਲੱਗਿਆ ਹੋਇਆ, ਦਿੰਦੇ ਨਹੀਂ ਏਜੰਸੀ ਵਾਲੇ।
ਆਪਾਂ ਉਹ ਵੀ ਲੱਗਿਆ ਹੋਇਆ ਦੇਵਾਂਗੇ।
ਹਾਂ, ਪੰਜ ਛੇ ਹਜ਼ਾਰ ਦਾ ਇਹ ਵੀ ਲੱਗਿਆ ਹੋਇਆ ਨਾਲ ਦੇ ਸਾਰਾ ਕੁਝ ਕਾਪੀ ਨਗਦਾਂ ਦੀ ਕੈਸ਼ ਦੀ।
ਸਰਕਾਰੀ ਨੰਬਰ ਪਲੇਟਾਂ, ਸਾਰਾ ਕੁਝ ਲੱਗਿਆ ਹੋਇਆ। ਆ ਜਿਹੜਾ ਫੋਰਡ ਛੱਤੀ ਸੌ ਇਹ ਹੁਣੀ ਆਇਆ?
ਇਹ ਫੋਰਡ ਅੱਜ ਕੱਟਿਆ ਜੀ। ਅੱਜ ਹੁਣੀ ਆਏ ਹੈ ਜੀ ਹਜੇ।
ਸੱਜਣੋ, ਹੁਣੀ ਆਇਆ ਸੀ, ਜਦੋਂ ਦੇ ਆਏ ਹੋਏ ਆ, ਸਾਡੇ ਸਾਹਮਣੇ ਹੀ ਆਇਆ ਹੈਗਾ। ਮਾਡਲ ਕਿੰਨਾ ਬਾਈ?
ਮਾਡਲ ਉੱਨੀ ਸੌ ਤਰਾਨਵੇਂ।
ਉੱਨੀ ਸੌ ਤਰਾਨਵੇਂ ਆ ਤੇ ਮਤਲਬ ਮਗਰਾਟਾਂ ਮਗਰੂਟਾਂ ਦਾ ਇਕੱਲਾ ਹੋਇਆ ਹੋਇਆ, ਬਾਕੀ ਮੂਹਰੋਂ ਬਾਕੀ ਸਾਰਾ ਕਿਉਂ ਇਹ ਤਾਂ ਮੈਂ ਕਿਹਾ ਕਿਉਂਕਿ ਜਿਹੜੇ ਸੱਜਣ ਛੱਡਣ ਆਏ ਸੀ ਉਹਨਾਂ ਨੇ ਸਾਡੇ ਸਾਹਮਣੇ ਦੱਸਿਆ ਹੈਗਾ।
ਬਾਕੀ ਸਾਰਾ ਓਰੀਜਨਲ ਆ, ਮੂਹਰੋਂ ਸਾਰਾ ਓਰੀਜਨਲ ਆ।
ਤੇ ਹੁਣ ਆਪਾਂ ਦੇਣਾ ਕਿੰਨੇ ਦਾ ਬਾਈ ਇਹ?
ਪੂਰੇ ਇੱਕ ਲੱਖ ਦਾ ਕੱਟਿਆ, ਇੱਕ ਲੱਖ ਦੀ ਦੇ ਦਾਂਗੇ।
ਕੋਈ ਪ੍ਰੋਫਿਟ ਨਹੀਂ?
ਕੋਈ ਪ੍ਰੋਫਿਟ ਨਹੀਂ।
ਲੋ ਵੀ ਸੱਜਣੋ, ਬਾਈ ਨੇ ਇੱਕ ਲੱਖ ਰੁਪਏ ਦਾ ਕੱਟਿਆ ਗਿਆ ਤੇ ਇੱਕ ਲੱਖ ਰੁਪਏ ਦਾ ਸੋਨੂ ਬਣ ਜੂ। ਤੇ ਬਾਈ ਨੰਬਰ ਦੱਸ ਦੇ ਸੱਜਣ ਤਾਵਲੇ ਨੇ ਵੀ ਕਿਹੜੇ ਨੰਬਰ ਤੇ ਫੋਨ ਲਾਈਏ।
ਪਚਾਨਵੇਂ ਜ਼ੀਰੋ ਪੰਦਰਾਂ ਚੁਰਾਸੀ ਜ਼ੀਰੋ ਛਿਆਹਠ।
ਤੇ ਬਾਕੀ ਬਾਈ ਜੱਗੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ, ਕਰ ਲਿਓ ਸੰਪਰਕ। ਤੇ ਆਹ ਸੜਕ ਆ ਜਿਹੜੀ ਹੰਡਿਆਏ ਤੋਂ ਧਨੌਲੇ ਨੂੰ ਜਾਂਦੀ ਆ, ਉਹਦੇ ਉੱਪਰ ਆ ਬੇਰੀ ਆ ਗਈ, ਪਹਿਲਾਂ ਵੀ ਦੱਸਤਾ, ਤੇ ਕਰ ਲਿਓ ਸੰਪਰਕ।